ਬਕਸ਼ੰਦ ਕੀ ਛੇ ਪਰੇ ਦੇਖਰ ਦੀ ਜੰਗੰਦ ਕੀ ਤੇਰੇ ਪੰਨ ਲ ਖੁਦਾਈ ਤੂੰ ਬਕਸ਼ੰਦ ਕੀ ਦਾਰੇ ਤੂੰ ਬਖਸ਼ਉਂਦ ਗੀ ਸ਼ੇਖ فتحرف گاؤ جی سای گار سرف گوتی جی کی پاشای رسمیں ਤਮ ਤਰਦਾ ਦੁਸਹਿਮਰ ਕੇ ਗੁਰੂ ਨਾਨਕ ਲਈ ਧਾਰਾ ਇਸ ਰੰਗਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਈ ਅਰਥਨ ਹਰ ਗੁਬਨ ਨਾ ਸਮਰਾਓ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਯਾ ਦੇਸ਼ ਦਿਖ ਸਾਬ ਦੁਖ ਜਾਈ ਇਕ ਬਹਾਦਰ ਸਿਮਰੈ ਆਇ ਕਰ ਨਾਨਕ ਤੇ ਆਵੈ ਧਾਈ ਸਭ ਤਾਨ ਕੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਕੋਈ ਸਹਾਈ ਦਸ ਪਾਤਸ਼ਾਹਿਆਂ ਨੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਤਾ ਧਿਆਨ ਪਰ ਕੇ ਬੋਲੋ ਜੀ ਆਹੇ ਗੁਰੂ ਪੰਜਾਂ ਪਿਆਰਿਆਂ ਚਾਹਾਂ ਸਹਜਾ ਦੇ ਆਚਾਰਿਆਂ ਮੁਕਿਆਂ ਖੱਟੀਆਂ ਜੱਪੀਆਂ ਤੱਪੀਆਂ ਜਿਨਾ ਨਾਮ ਜੱਪਿਆ ਵੰਡ ਛਕਿਆ ਦੇਖ ਚਲਾਈ ਤੇਗਵਾਹੀ ਦੇਖ ਕੇ ਅਨੰਠ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲਦੇ ਵਾਹਿਗੁਰੂ ਜਿਨਾ ਸੇਗਾ ਸੰਗਣੀਆਂ ਧਰਮ 헤ਤਾ ਸੀਸ ਦਿੱਤੇ ਬੰਦ ਬੰਦ ਘਟਾਈ ਕੋਪਰੀਆਂ ਲੋਹਾਈਆਂ ਚੜਖੜੀਆਂ ਤੇ ਚਰੇ ਆਰਿਆ ਨਾ ਰਚਾਰੇ ਜਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤਿਆਂ ਧਰਮ ਨਹੀਂ ਖਾਰਿਆ ਸਿੱਖੇ ਕੇਸਾ ਸਵਾਸਨ ਆਦ ਨਿਭਾਈ ਤੇਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੇ ਬਲੋ ਜੀ ਵਾਹਿਗੁਰੂ ਪੰਜ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬਲੋ ਜੀ ਤਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਿੱਤੇ ਆਵੈ ਜਿੱਤੇ ਆਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰੇ ਆਇਤ ਤੋ ਤੇ ਗੱਤੇ ਫਤਿਹ ਦਰਦ ਕੇ ਪੈਰ ਪਾਂਤ ਕੇ ਦੇਤਾ ਸ੍ਰੀ ਸਹਿਬ ਜੀ ਸਹਾਈ ਕਾਰਸ ਜੀ ਕੇ ਬੋਲ ਬਾਲੇ ਬੱਲਾ ਜੀ ਸਿਖਾਣੁ ਸਖੀ দান ਕੇ ਸਦਾਨ ਰਹਿ ਹਉ ਤੋ ਦਾ ਦੇਤ ਦਾਨ ਵਿਸਾਰ ਨਾ ਦਾਨ ਪ੍ਰਸਾਦਾਨ ਦਾਨ ਸਰਦਾਨ ਨਾਮ ਦਾਨੋ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਣ ਚੰਕਿਆ ਝੰਡੇ ਬੁੰਗੇ ਨਕਾਉ ਜੋਗਿਆ ਟਾਲਾ ਧਰਮ ਕਾ ਜਾਇ ਤਾਰ ਮੱਲ ਲਾ ਦੇ ਕੰਕਾਂ ਨਾਮ ਨਿਮਾ ਮਤ ਉੱਚੀ ਮਤ ਪਤ ਦਾ ਰਾਖਾ ਆਕ ਵਾਹੇ ਗੁਰ ਏ ਆਕਾਰ ਪ੍ਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀ ਆਓ ਸ੍ਰੀ ਨਨਕਾਣਾ ਸੌਰ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾ ਤੋਂ ਪੰਥ ਨੋ ਬੇ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਮੀਲਾਰ सेवा दान ख़ालसा जी बस हेया द मान ओटा तन धन सतगुरु श्री गुरु ग्रंथ साहिब जी महाराज आजूर ਅਰਦਾਸ ਬੇਨਤੀ ਹੈ ਜੀ ਸਤਿਗੁਰੂ ਜੀ ਆ ਚਾਰ ਪਹਿਰ ਰਹਿਣ ਬਾਣੀ ਅੰਦਰ ਸੁਖ ਆਨੰਦ ਸਦਮਤੀਤ ਹੋਈ ਚਾਰ ਪਹਿਰ ਦਿਨ ਆਇਆ ਬਾਣੀ ਅੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਗ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰ ਦੀ ਆਪ ਜੀ ਦੇ ਸੁੰਦਰ ਸਿੰਘਾਸਨ ਸਜ ਕੇ ਤਿਆਰ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ ਅਸਥਾਨ ਤੇ ਜਾ ਕੇ ਕੁੱਲੇ ਦਾਰਸ਼ਨ ਦੇ ਦਾਰੇ ਬਖਸ਼ ਕੇ ਨਿਹਾਲ ਨਿਹਾਲ ਕਰਹਾ ਜੀ ਦਰਵਾਇ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤੇਲ-ਪੋਲ ਪੇਟਾਵਾ ਸੇਵਾਵਾ ਅਰਥਵਜਨ ਨੇ ਪਰਵਾਨ ਕਰਨੀਆਂ ਯਾਤਰਾ ਸਫਲੀ ਕਰਨੀ ਆਪਣੇ ਘਰੋਂ ਘਰੋਂ ਸਿੱਖੀ ਸडक ਬਰੁਸਾ ਨਾਮ ਦਾਨ ਬਖਸ਼ਨਾ ਸ਼ੋਭ ਭਾਵਨਾਵਾਂ ਪੂਰੀਆਂ ਕਰਨੀਆਂ ਸਤਿਗੁਰੂ ਜੀਆ ਕਰੋ ਕਿਰਪਾ ਆਪਦੇ ਦੇ ਪਾਵਨ ਸਰੂਪ ਚੋਖ ਆਸਨ ਸਥਾਨ ਤੋਂ ਪ੍ਰਕਾਸ਼ ਅਸਥਾਨ ਤੇ ਲੈ ਜਾਣ ਦੀ ਆਗਿਆ ਬਖਸ਼ੋ ਜੀ ਰਸਤੇ ਪੈਂਦੇ ਅੰਦਰ ਆਪ ਅੰਗ ਸੰਗ ਸਹਾਈ ਹੋਣਾ

સા વારિ ગુરુ દીકે ફતહે બોલે